ਸੰਯਾਨ ਨੇ ਅਮਰਤ ਦੀ ਖੋਜ ਕੀਤੀ ਹੈ ਅਮਰਤ ਦੀ ਖੋਜ ਕਰਨ ਵਾਸਤੇ ਯਤਨ ਕੀਤਾ ਲੋਕਾਂ ਨੇ ਕਿਸੇ ਨੇ ਅਮਰਤ ਸਤਮੇ ਪਤਾਲ ਵਿੱਚ ਮੰਨਿਆ ਕਿਸੇ ਨੇ ਅਮਰਤ ਚੰਦਰਮਾਲੀਆਂ ਕਰਨ ਵਿੱਚ ਮੰਨਿਆ ਕਿਸੇ ਨੇ ਅਮਰਤ ਕੰਤਾਂ ਦੇ ਹੋਠਾ ਵਿੱਚ ਕਾਮੀਆਂ ਨੇ ਮੰਨਿਆ ਹੈ ਤੋਂ ਕਿਸੇ ਨੇ ਕਿਸੇ ਤਰ੍ਹਾਂ ਹੀ ਸਮੁੰਦਰ ਵਿੱਚ ਅਮਰਤ ਮੰਨਿਆ ਪਰ ਖਾਲਸਾ ਜੀ ਇਹ ਅਮਰਤ ਸੱਚੇ ਨਹੀਂ ਝੂਠਾ ਅਮਰਤ ਹੈ ਜੇ ਸਮੁੰਦਰ ਦਾ ਅਮਰਤ ਸੱਚਾ ਹੁੰਦਾ ਤਾਂ ਸਮੁੰਦਰ ਕਦੇ ਖਾਰਾ ਨਾ ਰਹਿੰਦਾ ਜੇ ਸੱਪ ਨੇ ਤਕਾਰ ਦਾ ਅਮਰਤ ਸੱਚਾ ਹੁੰਦਾ ਤਾਂ ਸੱਪ ਕਦੇ ਜ਼ਹਿਰੀਲੇ ਨਾ ਰਹਿੰਦੇ ਜੇ ਚੰਦਰਮਾ ਦੀਆਂ ਕਿਰਨਾਂ ਦਾ ਅਮਰਤ ਸਹੀ ਹੁੰਦਾ ਤਾਂ ਚੰਦਰਮਾ ਕਦੇ ਗੋਤਮ ਰਿਸ਼ੀ ਦੇ ਘਰੇ ਜਾ ਕੇ ਕਲੰਕਤ ਨਾ ਹੁੰਦਾ ਜੇ ਕੰਟਾਂ ਦੇ ਹੋਠਾਂ ਦਾ ਅਮਰਤ ਸਹੀ ਹੁੰਦਾ ਤਾਂ ਰੰਡੀ ਕੋਈ ਨਾ ਹੁੰਦੀ ਸੰਸਾਰ ਵਿੱਚ ਅਮਰਤ ਦੀ ਭਾਲ ਕਰਨ ਵਾਸਤੇ ਲੋਕਾਂ ਨੇ ਬੜੇ ਭਾਰੀ ਯਤਨ ਕੀਤੇ ਹਨ ਪਰ ਇਹ ਅਮਰਤ ਕਿਤੋਂ ਪ੍ਰਾਪਤ ਨਹੀਂ ਹੁੰਦਾਗਾ ਇੱਕ ਵੇਰਾਂ ਦੀ ਸਾਖੀ ਆਉਂਦੀ ਹੈ ਸਿਕੰਦਰ ਨੇ ਅਮਰਤ ਵੀ ਭਾਲ ਕਰਨ ਵਾਸਤੇ ਖਾਲਸਾ ਜੀ ਯਤਨ ਕੀਤਾ ਜਿਸ ਵੇਲੇ ਯਤਨ ਕਰਦਾ ਕਰਦਾ ਪਹੁੰਚਿਆ ਪਹਿਲਾਂ ਨੂੰ ਪਹਾੜ ਲੰਘਣੇ ਪਏ ਫਿਰ ਇੱਕ ਸੱਪਾਂ ਦਾ ਟੁੰਡ ਆਇਆ ਉਹ ਲੰਘਣਾ ਪਿਆ ਫਿਰ ਰਾਖਸ਼ਾਂ ਦੀ ਧਰਤੀ ਆਏ ਉਹਨਾਂ ਨਾਲ ਜੰਗ ਕਰਕੇ ਅੱਗੇ ਲੰਘਿਆ ਫਿਰ ਰਾਸਤੇ 'ਤੇ ਇੱਕ ਵਿਦੇਸ਼ੀ ਦਾ ਸਿਰ ਵੱਢ ਦੇਣ ਵਾਲਾ ਚੱਕਰ ਸੀ ਉਹ ਚੱਕਰ ਦੇ ਖਤਰੇ ਨੂੰ ਟਾਲ ਕੇ ਸਿਕੰਦਰ ਆਖਿਰ ਹਿਰਾਤਕੁੰਡ ਤੇ ਪਹੁੰਚ ਗਿਆ ਜਦੋਂ ਉੱਥੇ ਬੋਕ ਪਰ ਕੇ ਪੀਣ ਲੱਗਾ ਤਾਂ ਸਾਰੇ ਦੇਵਤੇ ਉਦਾਸ ਹੋ ਗਏ ਜਿਸ ਇਹ ਸਾਰਿਆਂ ਨੂੰ ਫੱਟੇ ਕਰਕੇ ਲੰਘ ਗਿਆ ਜੇ ਇਹ ਨੇ ਅੰਮ੍ਰਿਤ ਪੀ ਲਿਆ ਤੇ ਸਾਡੀਆਂ ਰਾਜਕਾਲੀਆਂ ਖੋ ਲਵੇਗਾ ਸਾਰੇ ਉਪਰਾਮ ਹੋ ਗਏ ਉਰਵਸੀ ਨੇ ਉਸ ਵੇਲੇ ਪੁੱਛਿਆ ਵੀ ਤੁਸੀਂ ਇਹਨੇ અપਰਾਧ ਕਿਉਂ ਹੋ ਕਹਿਣ ਲੱਗਾ ਸਿਕੰਦਰ ਨੇ ਜੇ ਅੰਮ੍ਰਿਤ ਪੀਦਾ ਸਾਨੂੰ ਕੱਢ ਦੇਵੇਗਾ ਸਾਰੀਆਂ ਪੁਰੀਆਂ ਚ ਪਰਵਸੀ ਕਹਿਣ ਲੱਗੇ ਤਾਂ ਗਾਲੀ ਥੋੜੀ ਐ ਮੈਂ ਹੁਣੇ ਇਸ ਨੂੰ ਤਾਲ ਦਿੰਦੀ ਹਾਂ ਉਸ ਵੇਲੇ ਖਾਲਸਾ ਦੀ ਗਿਰਜ ਦਾ ਰੂਪ ਧਾਰ ਕੇ ਪਰਵਸੀ ਜਿਹੜੀ ਸਿਆਬੇ ਹਿਆਤ ਦੇ ਪੁੰਡ ਤੇ ਕਿਨਾਰੇ ਤੇ ਜਾ ਬੈਠੀ ਤੇ ਖਿੜ ਖੜਾ ਕਰਕੇ ਹੱਸ ਪਈ ਰਾਜੇ ਸ਼ੰਕਾਵਾਦੀ ਹੁੰਦੇ ਐ ਜਿਸ ਵੇਲੇ ਦੇਖਿਆ ਪੁੱਛਣ ਲੱਗਾ ਹੇ ਨੀਤ ਗੀਦ ਤੂੰ ਕਿਸ ਬਾਤ ਤੇ ਹੱਸਣ ਲੱਗੀ ਐ ਕਹਿ ਲੱਗੀ ਪੀਗਲਾ ਤੀਲ ਐ ਜੇ ਮੈਂ ਤੈਨੂੰ ਦੱਸ ਦਿੱਤਾ ਤਾਂ ਤੂੰ ਪੀਵੇਗਾ ਨਹੀਂ ਕਹਿਣ ਲੱਗਾ ਫਿਰ ਹੁਣ ਮੈਂ ਇਸ ਤਰ੍ਹਾਂ ਨਹੀਂ ਪੀਸ ਸਕਦਾ ਦੱਸਣਾ ਪਵੇਗਾ ਕਰ ਲਗੀ ਮੈਂ ਹੱਸੀ ਤਾਂ ਤੇ ਮੈਂ ਵੀ ਇੱਕ ਘੋਟਾ ਪਾਣੀ ਪੀਤਾ ਸੀ ਤੇ ਜਦੋਂ ਤੇ ਮੈਂ ਘੋਟਾ ਪਾਣੀ ਪੀਤਾ ਤੇ ਤਰੋਂ ਤੋਂ ਨਾ ਮੇਰੇ ਕੋਲ ਖੰਭ ਰਿਆ ਨਾ ਖੂਨ ਰਿਆ ਪਾਕ ਵਗ ਰਹੀ ਹੈ ਤੇ ਕੱਲੀ ਮੈਂ ਦੁਖੀ ਹੋ ਰਹੀ ਹੈ ਤੇ ਮੈਂ ਹੱਸੀ ਇਸ ਵਾਸਤੇ ਹੈ ਕਿ ਤੂੰ ਪੀ ਲਵੇਂਗਾ ਜੋੜੀ ਬਣ ਜਾਵੇਗੀ ਤੇ ਦੋ ਜਣ ਦਿਨ ਤੋਂ ਸੋਕੇ ਕੱਟਾਂਗੇ ਇਸ ਤਰ੍ਹਾਂ ਕਹਿਣ ਤੋਂ ਖਾਲਸਾ ਜੀ ਸਾਹ ਸਿਕੰਦਰ ਨੇ ਭਰਿਆ ਹੋਇਆ ਬੁੱਕ ਅਮਰਤ ਦਾ ਉਹ ਢੋਲ ਦਿੱਤਾ ਸੀ ਕਹਾ ਸਿਕੰਦਰ ਭਾਰੇ ਆਦੇ ਹਿਆਤ ਨੂੰ ਵਿੱਚ ਪਹਾੜਾਂ ਫਿਰਦਾ ਦਿਨ ਤੇ ਰਾਤ ਨੂੰ ਸੋ ਇਹੋ ਜੀ ਹਾਲਤ ਤੇ ਹੀ ਹੋਈ ਸੀ ਉਹ ਪੀਤੋ ਸੁ ਨਹੀਂ ਦਸਤ ਪਰ ਕੌਣ ਸਹਿਬ ਨੂੰ ਆਖ ਇੰਜ ਨਾ ਇੰਜ ਕਰ ਇਸ ਤਰ੍ਹਾਂ ਇਹ ਪੰਕਤੀਆਂ ਹੁੰਦੀਆਂ ਹੈ ਭਰਿਆ ਪ੍ਰਾਰਾ ਬੁੱਕੇ ਨੇ ਦੋਲ ਦਸ ਤਾਫੀ ਪੰਜਵੇਂ ਪਾਖ ਨੇ ਆਸਾ ਰਾਗ ਦੇ ਵਿੱਚ ਸ਼ਬਦ ਉਚਾਰੇ ਹੈ ਕਰਮ ਅਮਰਤ ਅਣ ਨਸਾਰਿਓ ਫਿਸਰ ਗयो ਭੂਮ ਪਰ ਡਾਰਿਓ ਤ੍ਰਸਤ ਹੋ ਗਿਆ ਸੀ ਅਮਰਤ ਬੁੱਕ ਪਾਰਕ ਜਦੋਂ ਮੂੰਹ ਨੂੰ ਲਾਉਣ ਲੱਗਾ ਉਸ ਵੇਲੇ ਖਾਲਸਾ ਜੀ ਉਸ ਪੁਰਵਤੀ ਗਿੰਦਬਣੀ ਨੂੰ ਦੇਖ ਕਰਕੇ ਹੱਥ ਦੀ ਨੂੰ ਤੇ ਇਹਨੇ ਭਰਿਆ ਪਰਾਇ ਅੰਮ੍ਰਿਤ ਦਾ ਬੁੱਕ ਧਰਤੀ ਤੇ ਡੋਲਿਆ ਸੀ ਇਸੇ ਤਰ੍ਹਾਂ ਹੀ ਜੀਵ ਰੂਪਾ ਸਿਕੰਦਰ ਆਪਾ ਜੀਵ ਹਾ ਜੀਵ ਰੂਪਾ ਸਿਕੰਦਰ ਆਦੇ ਹਯਾਤ ਕੁੰਡ ਕਿਹੜਾ ਗੁਰੂ ਕੀ ਸਾਧ ਸੰਗਤ ਗੁਰੂ ਕੀ ਸਾਧ ਸੰਗਤ ਰੂਪੀ ਆਦੇ ਹਯਾਤ ਹੈ ਜੀਵ ਰੂਪ ਸਕੰਦਰਸ ਨੂੰ ਪਾਲਣ ਵਾਸਤੇ ਜਦੋਂ ਤੁਰਿਆ ਹੈ ਤਾਂ ਪੰਜ ਕੋਸਾ ਰੂਪੀ ਪਹਾੜ ਪਹਿਲਾਂ ਆਏ ਹਨ ਉਹਨਾਂ ਤੋਂ ਲੰਘ ਕੇ ਅੱਗੇ ਕਾਂਕਰੋ ਲੋਹਮੋਹਕਾਰ ਆਜਿਹਲੇ ਪੰਜੇ ਇਹ ਸੱਪ ਹਨ ਇਹ ਸੱਪਾ ਰੂਪੀ ਝੁੰਡ ਨੂੰ ਜਾਨ ਰੂਪੀ ਖੰਡੇ ਦੇ ਨਾਲ ਕੱਟ ਕੇ ਅੱਗੇ ਲੰਘਿਆ ਅੱਗੇ ਪੰਜ ਵਿਸ਼ਿਆ ਰੂਪੀ ਸਾਦ ਸਪਰਸ ਰੂਪ ਰਸਗੰਧ ਇਹ ਵਿਸ਼ਿਆ ਰੂਪੀ ਰਾਖਸਾਂ ਦੀ ਧਰਤੀ ਆਈ ਹੈ ਭਾਰਤੀ ਰੂਪ ਪਰਿਵਾਰ ਦੇ ਨਾਲ ਕੱਟ ਕੇ ਇਹਨਾਂ ਨੂੰ ਅੱਗੇ ਲੰਘਿਆ ਹੈ ਸਾ ਮਨ ਰੂਪੀ ਚੱਕਰ ਜਿਹੜਾ ਸੀ ਵਿਦੇਸੀ ਦਾ ਸਿਰ ਕੱਟਣ ਵਾਸਤੇ ਉਧਰ ਵੱਧਾ ਸੀ ਤੇ ਜੀਵ ਰੂਪ ਸਿਕੰਦਰ ਦਾ ਵਿਦੇਸੀ ਦਾ ਸਿਰ ਕੱਟਣ ਵਾਸਤੇ ਇਹ ਚੱਲ ਰਿਹਾ ਹੈ ਇਹਨੇ ਸਿਰ ਕਿਹੜਾ ਕੱਟਣਾ ਹੈ ਜਿਹੜਾ ਪੁਨਾ-ਪੁਨਾ ਫੁਰਨੇ-ਫੁਰਨੇ ਹੈ ਤੇ ਚੰਗੇ ਕੰਮ ਤੋਂ ਹਟਾ ਕੇ ਮਾੜੇ ਕੰਮ ਚਲਾਉਣਾ ਇਹ ਸਿਰ ਕੱਟਣਾ ਜਿਹੜੇ ਪੁਨਾ-ਪੁਨਾ ਫੁਰਨੇ-ਫੁਰਨੇ ਇਹ ਚੱਕਰ ਦਾ ਚੱਲਣਾ ਹੈ ਮਨ ਰੂਪੀ ਚੱਕਰ ਦੇ ਫੁਰਨੇਆ ਰੂਪੀ ਗੇੜਿਆਂ ਨੂੰ ਰੋਕ ਕੇ ਜੀਵ ਸਿਕੰਦਰ ਜਿਹੜਾ ਸੀ ਅੱਗੇ ਲੰਘਿਆ ਤਾਂ ਸਾਸੰਗ ਰੂਪੀ ਆਦੇ ਹਿਆਤਕੁੰਡ ਤੇ ਪਹੁੰਚ ਗਿਆ ਜਿੱਥੇ ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਨਾਮ ਰੂਪੀ ਅਮਰ ਤਜਲ ਭਰਿਆ ਹੋਇਆ ਹੈ ਇਹਦੇ ਵਿੱਚੋਂ ਕਥਾ ਕੀਰਤਨ ਨੂੰ ਸਰਵਣ ਕਰਨ ਰੂਪ ਮਨ ਦੇ ਸੰਕਲਪ ਕਲਪ ਰੂਪੀ ਹੱਥ ਦੇ ਵਿੱਚ ਧਾਰਨ ਕਰਨ ਰੂਪ ਜਿਸ ਵੇਲੇ ਆਦੇ ਹਿਆਤ ਨਾਮ ਦਾ ਇਹ ਬੋਕੇ ਨੇ ਭਰ ਲਿਆ ਉਸ ਵੇਲੇ ਇੰਦਰੀਆਂ ਰੂਪੀ ਜਿਹੜੇ ਦੇਵਤੇ ਸੀ ਅੱਖਾਂ ਕੰਨ ਹੋਰ ਇੰਦਰੀ ਬਾਕੀ ਸਾਰੇ ਤੇ ਦੇਵ ਤੇ ਉਪਰਾਮ ਹੋ ਗਏ ਵੀ ਜੇ ਇਹਨੇ ਅਮਰ ਸ਼ਕਲਿਆ ਬਗਾਨੀਆਂ ਧੀਆਂ ਪੈਣ ਦੀ ਜਿਤਨੀ ਹੁਣ ਤੱਕੇਗਾ ਜੇ ਇਹਨੇ ਅਮਰ ਸ਼ਕਲਿਆ ਝੂਠ ਨਹੀਂ ਬੋਲੇਗਾ ਜੇ ਇਹਨੇ ਅਮਰ ਸ਼ਕਲਿਆ ਗੰਦੇ ਗਾਣੇ ਨਹੀਂ ਸੁਨੇਗਾ ਤੇ ਕੰਨਾਂ ਰੂਪੀ ਰਤਨਾਂ ਰੂਪ ਅੱਖਾਂ ਰੂਪੀ ਸਾਰੇ ਇੰਦਰੀਆਂ ਰੂਪੀ ਦੇਵਤਿਆਂ ਨੂੰ ਫਿਕਰ ਪੈ ਗਿਆ ਉਸ ਵੇਲੇ ਮਾਇਆ ਰੂਪੀ ਪਰੋਸੀ ਨੇ ਆ ਕੇ ਪੁੱਛਿਆ ਸਾਰੇ ਕਹਿਣ ਲੱਗੇ ਕਿ ਜੀਵ ਰੂਪ ਸਿਕੰਦਰ ਸਾਹਸੰਗਪ੍ਰਤੀ ਆਦੇ ਹੱਥ ਤੇ ਪਹੁੰਚ ਕੇ ਪਰ ਤਖਲੀ ਖੰਡੇ ਬਾਟ ਦਾ ਅਮਰਤ ਤੇ ਨਾਗ ਰੂਪੀ ਅਮਰਤ ਨੂੰ ਛਕਣ ਵਾਸਤੇ ਤਿਆਰ ਹੋ ਗਿਆ ਹੈ ਜੇ ਇਹਨੇ ਛਕ ਲਿਆ ਤਾਂ ਜੀ ਇੰਦਰੀਆਂ ਰੂਪੀ ਦੇਵਤੇ ਕਹਿੰ ਗਏ ਸਾਨੂੰ ਕੌਣ ਵਰਤੇਗਾ ਅਸੀਂ ਸਫਲ ਹੋ ਜਾਵਾਂਗੇ ਸਾਨੂੰ ਇਹ ਗੋਰਖਾ ਰੂਪੀ ਰਾਜ ਤੋਂ ਕੱਢ ਦੇਣਗੇ ਸੋ ਉਸ ਵੇਲੇ ਕੱਢ ਦੇ ਦੇਵੇਗਾ ਜੀਵ ਰੂਪ ਸਿਕੰਦਰ ਉਸ ਵੇਲੇ ਮਾਰ ਰੂਪੀ ਉਹ ਰੋਣ ਕਿ ਆ ਫਿਕਰ ਨਾ ਕਰੋ ਪਰਮੇਸ਼ਰ ਦੇ ਵਿੱਚ ਦੋਖ ਦ੍ਰਿਸ਼ਟੀ ਪੈਦਾ ਕਰਨ ਰੂਪ ਇਹ 파ਕ ਵਗਦੀ ਵਿਖਾ ਦਿੱਤੀ ਉਸ ਵੇਲੇ ਜੀਵ ਗੁਰੂ ਵਸੰਦਰ ਭਰਮ ਵਿੱਚ ਪੈ ਕਰਕੇ ਪਰਮੇਸ਼ਰ ਦੇ ਵਿੱਚ ਦੋਸ਼ ਆਰੋਪਣ ਲੱਗ ਪਿਆ ਤੇ ਸਾਧ ਸੰਗਤ ਨੂੰਤੀ ਆਦੇ ਹਿਆਟ ਕੁੰਡ ਦੇ ਵਿੱਚੋਂ ਉੱਠ ਕੇ ਆਪਣੇ ਘਰ ਨੂੰ ਚਲੇ ਗਿਆ ਕਹਿੰਦੇ ਜੀ ਇਹ ਤਾਂ ਵੇਲੜਿਆਂ ਦਾ ਕੰਮ ਹੁੰਦਾ ਹੈ ਜਦੋਂ ਘਰੇ ਗਿਆ ਤਾਂ ਘਰ ਵਾਲੀ ਔਰਤ ਵੀ ਮਿਲ ਪਈ ਉਹ ਕਹਿੰਦੀ ਜੈ ਖਾਣੇ ਆ 12 ਵਜੇ ਕਿੱਥੋਂ ਆਇਆ ਸਾਰਾ ਵੇਲੜਿਆਂ ਦਾ ਤਾਂ ਇਹ ਹੀ ਕੰਮ ਸੀਗਾ ਕੱਲ ਨੂੰ ਨਾ ਜਾਵੇਂ ਨੀ ਤੇ ਮੱਲੋ ਮੱਲੀ ਕਰਪਾਨ ਤਵਾ ਦੇਣਗੇ ਉਹ ਕਪੱਤੀ ਦੇ ਆਖੇ ਲਾ ਕੇ ਗੁਰੂ ਕੀ ਸਾਧ ਸੰਗਤ ਛੱਡ ਕੇ ਖਰਮੀਰਾ ਚੌਕੀ ਬਣ ਗਿਆ ਆਖੀਰ ਨੂੰ ਮਨੁੱਖਾ ਜਨਮ ਜਿਹੜਾ ਅਸੀਂ ਵਿਸ਼ੇਵਕਾਰਾ ਰੂਪੀ ਜੂਏ 'ਚ ਹਾਰ ਕੇ ਪਾਪਾਂ ਦਾ ਭਾਜੀ ਤੇ ਨਾਕਾਂ ਵਿੱਚ ਪਾਣਾ ਪਿਆ ਐਸੀ ਹਾਲਤ ਹੁੰਦੀ ਹੈ ਐਸੇ ਅਮਤ ਨੂੰ ਛਕਣ ਵਾਸਤੇ ਖਾਲਸਾ ਹੀ ਤੁਹਾਨੂੰ ਪਿਆਰ ਹੋਣਾ ਚਾਹੀਦਾ